ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਨਾਲ ਅੱਜ ਪ੍ਰਮਾਤਮਾ ਦੇ ਹੁਕਮ ਅਨੁਸਾਰ ਵਿਚਾਰ ਸਾਂਝੇ ਕਰਦੇ ਹਾਂ ਵਿਦੇਸ਼ ਦੀ ਧਰਤੀ ਦੇ ਬਾਰੇ 'ਚ। ਅਸੀਂ ਸਾਰਿਆਂ ਦੇ ਵੱਖੋ ਵੱਖਰੇ ਓਪੀਨੀਅਨ ਹੁੰਦੇ ਆ, ਵਿਚਾਰ ਹੁੰਦੇ ਆ ਕਿ ਕੁਝ ਲੋਕ ਜਿਹੜੇ ਵਿਦੇਸ਼ ਜਾਂਦੇ ਆ, ਜਰਮਨੀ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂ ਹੋਰ ਇਸ ਦੇਸ਼ਾਂ ਦੇ ਵਿੱਚ, ਕਹਿੰਦੇ ਕੁਝ ਲੋਕ ਇਹਨਾਂ ਨਾਲ ਸਾਡੇ ਇੱਥੋਂ ਬ੍ਰੇਨ ਡਰੇਨ ਹੋ ਰਿਹਾ ਹੈ। ਆਪੋ ਆਪਣੀ ਮਿਕਸ ਰਿਸਪੌਂਸ ਹੈ, ਸੋਚ ਹੈ। ਪਲਾਇਨ ਜਿਹੜਾ ਹੈ ਪਸ਼ੂ ਪੰਛੀ ਵੀ ਕਰਦੇ ਹੈ, ਇਨਸਾਨ ਵੀ ਕਰਦਾ ਹੈ ਔਰ ਸਦੀਆਂ ਤੋਂ ਹੁੰਦਾ ਆਇਆ ਹੈ ਔਰ ਅੱਗੇ ਵੀ ਹੁੰਦਾ ਰਹੇਗਾ। ਘੱਟ ਵੱਧ ਹੋ ਸਕਦਾ ਹੈ, ਖਤਮ ਨਹੀਂ ਹੋ ਸਕਦਾ। ਬਿਫੋਰ ਪਾਰਟੀਸ਼ਨ ਦਾ ਸਾਨੂੰ ਕਾਫੀ ਐਵੀਡੈਂਸ ਮਿਲ ਜਾਣਗੇ, ਡਾਕੂਮੈਂਟਸ ਮਿਲ ਜਾਣਗੇ, ਜਿਹੜੇ ਲੋਕ ਸਾਡੇ ਈਵਨ ਵਰਲਡ ਵਾਰ ਤੋਂ ਪਹਿਲੇ ਦੇ ਵੀ ਉੱਥੇ ਗਏ ਹੋਏ ਆ ਔਰ ਉਹਨਾਂ ਜਾ ਕੇ ਉੱਥੇ ਪੋਲਿਟਿਕਸ ਦੇ ਵਿੱਚ, ਇੰਡਸਟਰੀ ਦੇ ਵਿੱਚ, ਕਾਰੋਬਾਰ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਤੇ ਦੇਸ਼ ਦਾ ਨਾਂ ਰੋਸ਼ਨ ਕੀਤਾ ਤੇ ਆਪਣਾ ਲਾਈਫ ਸਟਾਈਲ ਪੰਜਾਬ ਦਾ ਵੀ ਉੱਪਰ ਚੁੱਕਿਆ ਔਰ ਇੱਜ਼ਤ ਮਾਣ ਕਮਾਇਆ, ਬਹੁਤ ਕੁਝ ਦਿੱਤਾ ਇਹਨਾਂ ਲੋਕਾਂ ਨੇ ਸਾਡੇ ਸਟੇਟ ਨੂੰ। ਵੇਖੋ ਸੱਜਣੋ, ਜੇ ਤਰੱਕੀ ਕਰਨੀ ਹੈ ਕਿਸੇ ਨੇ, ਅੱਗੇ ਵਧਣਾ, ਇਨਸਾਨ ਦਾ ਜਿਹੜਾ ਜਨਮ ਸਥਾਨ ਹੈ ਉਹਨੂੰ ਛੱਡਣਾ ਪੈਣਾ। ਜੇ ਤੁਸੀਂ ਉੱਥੇ ਹੀ ਬੈਠੇ ਰਹੋਗੇ, ਦੂਜੀ ਪੀੜ੍ਹੀ ਚਲੋ ਠੀਕ ਠਾਕ ਨਿਕਲ ਗਈ, ਤੀਜੀ ਪੀੜ੍ਹੀ ਦੇ ਵਿੱਚ ਫਿਰ ਉਹ ਸਲੋ ਹੋ ਜਾਏਗਾ ਕੰਮ, ਉੱਥੇ ਡਿਕਲਾਈਨ ਸ਼ੁਰੂ ਹੋ ਜਾਏਗਾ, ਘਟਣਾ ਸ਼ੁਰੂ ਹੋ ਜਾਏਗਾ। ਇਹ ਕੁਦਰਤ ਵੱਲੋਂ ਹੀ ਕੁਝ ਇਸ ਤਰ੍ਹਾਂ ਦਾ ਨਿਜ਼ਮ ਬਣਿਆ ਹੋਇਆ। ਜ਼ਰੂਰੀ ਨਹੀਂ ਹਰ ਇਨਸਾਨ ਨੇ ਵਿਦੇਸ਼ ਹੀ ਜਾਣਾ ਹੈ। ਅਠਾਰਾਂ ਵੀਹ ਸਾਲ ਦੇ ਵਿੱਚ ਚਾਹੇ ਸਟੱਡੀ ਲਈ ਜਾਏ, ਚਾਹੇ ਉਹ ਕੰਮ ਕਰਨ ਲਈ ਜਾਏ, ਆਪਣਾ ਜਿਹੜਾ ਪੈਤਰਿਕ ਘਰ ਆ ਜਿਹੜਾ ਉਹਨੂੰ ਛੱਡਣਾ ਚਾਹੀਦਾ, ਕੰਫਰਟ ਜ਼ੋਨ ਤੋਂ ਨਿਕਲਣਾ ਚਾਹੀਦਾ। ਆਪਣਾ ਦੇਸ਼ ਵੀ ਬਥੇਰਾ ਵੱਡਾ, ਕਿਤੇ ਦੂਰ ਦੁਰਾਡੇ ਜਾ ਕੇ ਉਹਨੂੰ ਅੱਠ ਦਸ ਸਾਲ ਮਿਹਨਤ ਮੁਸ਼ੱਕਤ ਕਰਨੀ ਚਾਹੀਦੀ, ਆਪਣੇ ਆਪ ਨੂੰ ਪੋਲਿਸ਼ ਕਰਨਾ ਚਾਹੀਦਾ, ਸੰਪੂਰਨ ਮਨੁੱਖ ਬਣਨਾ ਚਾਹੀਦਾ। ਉਸ ਤੋਂ ਬਾਅਦ ਬੇਸ਼ੱਕ ਆਪਣੇ ਪੈਤਰਿਕ ਘਰ ਨੂੰ, ਆਪਣੇ ਇਲਾਕੇ ਨੂੰ, ਆਪਣੇ ਪਿੰਡ ਨੂੰ ਵਾਪਸ ਆ ਜਾਏ, ਕੋਈ ਬੁਰਾਈ ਨਹੀਂ ਹੈ, ਪਰ ਇੱਕ ਵਾਰ ਉਹਨੂੰ ਛੱਡਣਾ ਜ਼ਰੂਰ ਚਾਹੀਦਾ ਹੈ। ਉਦਾਹਰਨ ਸਾਨੂੰ ਸਮਾਜ ਵਿੱਚ ਮਿਲ ਜਾਂਦੀ ਹੈ, ਬਹੁਤ ਲੋਕ ਜਿਨ੍ਹਾਂ ਨੇ ਪੈਤਰਿਕ ਘਰ ਤੋਂ ਬਾਹਰ ਨਿਕਲ ਕੇ ਮਿਹਨਤਾਂ ਕੀਤੀਆਂ, ਵਾਪਸ ਵੀ ਆਏ, ਉਹਨਾਂ ਨੇ ਤਰੱਕੀਆਂ ਕੀਤੀਆਂ।
ਹੁਣ ਜਿੱਥੋਂ ਤੱਕ ਬਾਹਰ ਦਾ ਸਵਾਲ ਹੈ, ਬਾਹਰ ਵਿਦੇਸ਼ ਦਾ, ਕਿਉਂਕਿ ਜਿਹੜੇ ਫਾਰਮਰ ਪਰਿਵਾਰ ਹੈ, ਇਹ ਪਹਿਲੇ ਵੀ ਜਾਂਦੇ ਸੀ। ਪਹਿਲੇ ਕੋਈ ਸਮੱਸਿਆ ਹੋਰ ਸੀ। ਪਹਿਲੇ ਤਾਂ ਜਾਂਦੇ ਸੀ, ਜ਼ਮੀਨਾਂ ਜਿਹੜੀਆਂ ਸੀਗੀਆਂ ਬੇਆਬਾਦ ਸੀ, ਜੰਗਲ ਸੀ, ਪਾਣੀ ਦਾ ਕੋਈ ਸਾਧਨ ਨਹੀਂ ਸੀ, ਜਾਂ ਪਾਣੀ ਬਹੁਤ ਜ਼ਿਆਦਾ ਸੀ, ਮਾੜੇ ਇਲਾਕੇ ਸੀ, ਜਾਂ ਕੱਲਰ ਜ਼ਿਆਦਾ ਸੀ, ਯੂਨੀਫਾਰਮ ਜ਼ਮੀਨ ਵਧੀਆ ਨਹੀਂ ਸੀ ਹੈਗੀ ਤੇ ਪਰਿਵਾਰ ਵੱਡੇ ਸੀ ਤੇ ਕੰਮ ਕਰਨ ਵਾਸਤੇ ਇੱਕ ਦੋ ਬੰਦੇ ਵਿਦੇਸ਼ ਵਿੱਚ ਜਾਂਦੇ ਸੀ ਤੇ ਕਮਾਈ ਕਰਕੇ ਪਿੱਛੇ ਭੇਜਦੇ ਸੀ ਤੇ ਜਿਹਦੇ ਨਾਲ ਆਪਣਾ ਲਾਈਫ ਸਟਾਈਲ ਜਿਹੜਾ ਲੋਕਾਂ ਦਾ ਵਧੀਆ ਹੁੰਦਾ ਸੀਗਾ। ਆਪਾਂ ਅੱਜ ਦੀ ਗੱਲ ਕਰੀਏ, ਜੋ ਕਰੰਟ ਸਿਚੁਏਸ਼ਨ ਹੈ ਐਟ ਪ੍ਰੈਜ਼ੈਂਟ, ਇਹਦੇ 'ਚ ਮੇਨ ਇਸ਼ੂ ਇਹ ਹੈ ਜੀ, ਜਿਹੜੀਆਂ ਜ਼ਮੀਨਾਂ ਆ ਉਹ ਘਟਦੀਆਂ ਜਾ ਰਹੀਆਂ, ਕਿਉਂਕਿ ਧਰਤੀ ਨਵੀਂ ਤਾਂ ਬਣ ਨਹੀਂ ਸਕਦੀ, ਜੋ ਹੈ ਉਹੀ ਵੰਡੀ ਜਾਣੀ ਹੈ। ਔਰ ਧਰਤੀ ਹੈ ਵੀ ਦੇਖਿਆ ਜਾਏ ਦੇਸ਼ ਦੇ ਵਿੱਚ ਸਾਰੀ ਫਰਟਾਈਲ ਨਹੀਂ ਹੈਗੀ। ਬਹੁਤ ਹੀ ਧਰਤੀ ਇੱਥੇ ਇਸ ਤਰ੍ਹਾਂ ਦੀ ਹੈ ਜਿਹਦੇ ਤੇ ਇਨਸਾਨ ਦਾ ਜੀਂਦਾ ਰਹਿਣਾ ਔਖਾ ਹੈ, ਜਿੱਥੇ ਕਿਤੇ ਪਾਣੀ ਨਹੀਂ ਹੈ ਬਹੁਤ ਬਹੁਤ ਵੱਡੇ ਰਕਬਿਆਂ ਦੇ ਵਿੱਚ ਤੇ ਬਹੁਤ ਜਗ੍ਹਾ ਦੇ ਉੱਤੇ ਕਿਤੇ ਬਰਫ਼ ਪੈਂਦੀ ਹੈ, ਬਹੁਤ ਥੋੜ੍ਹੀ ਜਗ੍ਹਾ ਹੈ ਜਿਹੜੀ ਇਨਸਾਨ ਨੂੰ ਝੱਲਦੀ ਹੈ। ਸੋ ਫਾਰਮਰ ਦੇ ਕੋਲ ਜ਼ਮੀਨ ਦਾ ਘੱਟ ਹੋਣਾ, ਉਹਦੇ ਵਿੱਚ ਸਰਵਾਈਵਲ ਜਿਹੜਾ ਉਹਨਾਂ ਦਾ ਜਿਹੜਾ ਜੀਵਨ ਪੱਧਰ ਨਹੀਂ ਚੱਲ ਸਕਦਾ ਉਹਦੇ ਵਿੱਚ ਉਨੀ ਜਗ੍ਹਾ ਦੇ ਉੱਤੇ, ਤੇ ਉਹਨੂੰ ਫਿਰ ਕੁਝ ਹੋਰ ਹੀਲਾ ਕਰਨਾ ਪੈਂਦਾ। ਨੌਕਰੀ ਸਾਰਿਆਂ ਨੂੰ ਮਿਲ ਨਹੀਂ ਸਕਦੀ, ਵਿਦੇਸ਼ ਸਾਰੇ ਜਾ ਨਹੀਂ ਸਕਦੇ। ਔਰ ਦੂਸਰਾ ਨੰਬਰ, ਜਿਹੜਾ ਫਾਰਮਰ ਫੈਮਿਲੀ ਦੇ ਵਿੱਚ ਪਰਵਰਿਸ਼ ਹੁੰਦੀ ਹੈ, ਉਹਦਾ ਇੱਕ ਮਾਈਂਡ ਸੈਟ ਇਸ ਤਰ੍ਹਾਂ ਦਾ ਹੋ ਜਾਂਦਾ, ਉਹਦੀ ਸੋਚਣ ਸ਼ਕਤੀ ਇਦਾਂ ਦੀ ਹੋ ਜਾਂਦੀ ਹੈ ਕਿ ਉਹ ਜਿਹੜਾ ਹੈ ਥੱਲੇ ਲੈਵਲ ਦਾ, ਜਿਹਨੂੰ ਕਹਿ ਲਓ ਥੱਲੇ ਲੈਵਲ ਦਾ ਨਹੀਂ, ਚਲੋ ਜਿਹੜਾ ਵਧੀਆ ਕੰਮ ਆ ਕਮਾਈ ਵਾਲਾ, ਜਿੱਦਾਂ ਫੇਰੀ ਵਾਲਾ ਹੋ ਗਿਆ ਜਾਂ ਦੁਕਾਨਾਂ ਹੋ ਗਈਆਂ ਜਾਂ ਹੋਰ ਫਾਸਟ ਫੂਡ ਦੇ ਹੋ ਗਏ, ਜਿਹੜੇ ਲੋਕਲ ਮਾਰਕੀਟ 'ਚ ਕੰਮ ਚੱਲਦੇ ਆ, ਜਿਹੜੀ ਰੂਟੀਨ 'ਚ ਸਾਨੂੰ ਜ਼ਰੂਰਤ ਪੈਂਦੀ ਹੈ ਤੇ ਆਪਾਂ ਰੋਜ਼ ਪੈਸੇ ਦੇ ਕੇ ਚੀਜ਼ਾਂ ਲੈਂਦੇ ਆ ਬਾਜ਼ਾਰਾਂ ਦੇ ਵਿੱਚ, ਦੁਕਾਨਾਂ ਦੇ ਉੱਤੇ, ਉਹ ਕੰਮ ਨਹੀਂ ਕਰ ਸਕਦੇ, ਉਹ ਕਰਨਾ ਵੀ ਨਹੀਂ ਚਾਹੁੰਦੇ। ਉਹਦਾ ਕਾਰਨ ਇਹੀ ਹੈ ਕਿ ਆਪਣੀ ਜ਼ਮੀਨ ਹੁੰਦੀ ਹੈ ਘਰ ਦੇ ਕੋਲ ਤੇ ਇੱਕ ਉਹਨਾਂ ਨੂੰ ਇਦਾਂ ਦਾ ਜਿਹੜਾ ਸੁਪੀਰੀਅਰਟੀ ਕੰਪਲੈਕਸ ਹੁੰਦਾ, ਜ਼ਿਮੀਂਦਾਰ ਆ, ਸਾਡੇ ਕੋਲ ਟਰੈਕਟਰ ਹੈ, ਗੱਡੀਆਂ ਹੈ ਤੇ ਆਪਣੀ ਜ਼ਮੀਨ ਹੈ, ਅਸੀਂ ਬੰਦਿਆਂ ਕੋਲ ਕੰਮ ਕਰਾਉਂਦੇ ਹਾਂ, ਲੇਬਰ ਰੱਖਦੇ ਹਾਂ। ਉਹਨਾਂ ਦੀ ਕੁਛ ਮਾਈਂਡ ਸੈਟ ਇਦਾਂ ਦਾ ਹੁੰਦਾ। ਇੱਕ ਦੋ ਪਰਸੈਂਟ ਬੰਦੇ ਹੁੰਦੇ ਜਿਹੜੇ ਉਦਮੀ ਹੁੰਦੇ ਆ, ਚੰਗੇ ਆ, ਜਿਹੜੇ ਕਰਦੇ ਆ। ਅਗਰ ਸਾਰੇ ਇਦਾਂ ਕੰਮ ਕਰਨ ਤੇ ਬਹੁਤ ਜ਼ਿਆਦਾ ਸਾਡੀ ਜਿਹੜੇ ਆ ਮੈਨ ਪਾਵਰ ਜਿਹੜੀ ਉੱਥੇ ਉੱਥੇ ਹੀ ਅਕੋਮੋਡੇਟ ਹੋ ਜੇ ਉਹਨਾਂ ਇਲਾਕਿਆਂ 'ਚ ਹੀ, ਜਿੱਥੇ ਜਿੱਥੇ ਸਾਨੂੰ ਜ਼ਰੂਰਤ ਹੈ ਕੰਮ ਦੀ। ਦੂਸਰਾ, ਇੰਡਸਟਰੀਅਲਾਈਜੇਸ਼ਨ ਜਿਹੜੀ ਹੈ ਅੱਜ ਕੱਲ੍ਹ ਐਗਰੀਕਲਚਰ 'ਚ ਹੁੰਦੀ ਜਾ ਰਹੀ ਹੈ, ਮੈਕਨਾਈਜੇਸ਼ਨ ਹੋ ਗਈ ਹੈ, ਹਰ ਚੀਜ਼ ਦੇ ਵਿੱਚ ਮਸ਼ੀਨਰੀ ਆ ਗਈ, ਜ਼ਿਆਦਾ ਬੰਦਿਆਂ ਦੀ ਇੱਥੇ ਲੋੜ ਵੀ ਨਹੀਂ ਹੈ।
ਐਕਸਪੈਂਡੀਚਰ ਵੱਧ ਗਿਆ, ਆਪ ਲੋਕ ਕੰਮ ਨਹੀਂ ਕਰਦੇ ਹੈ। ਤਾਂ ਅਲਟੀਮੇਟਲੀ ਹੁੰਦਾ ਕੀ ਹੈ ਜੀ, ਉਹਨਾਂ ਨੂੰ ਵਿਦੇਸ਼ ਵੱਲ ਨੂੰ ਮੂੰਹ ਕਰਨਾ ਪੈਂਦਾ। ਵਿਦੇਸ਼ ਜਾਣਾ ਹੈ, ਦੁਨੀਆ ਸ਼ੁਰੂ ਤੋਂ ਜਾਂਦੀ ਆਈ ਹੈ ਜੀ, ਸਦਕੇ ਜਾਓ, ਚੰਗੇ ਕੰਮ ਕਰੋ, ਉੱਥੇ ਜਾ ਕੇ ਨਾਮ ਕਮਾਓ ਆਪਣੇ ਦੇਸ਼ ਦਾ, ਆਪਣੀ ਸਟੇਟ ਦਾ, ਆਪਣੀ ਕੌਮ ਦਾ। ਤੇ ਇਹ ਜ਼ਰੂਰੀ ਵੀ ਹੈ, ਅਗਰ ਤਰੱਕੀ ਕਰਨੀ ਹੈ ਤੁਹਾਨੂੰ ਮੂਵਮੈਂਟ ਕਰਨੀ ਪੈਣੀ ਹੈ ਆਪਣੇ ਪੈਤਰਿਕ ਘਰ ਦੇ ਵਿੱਚੋਂ। ਔਰ ਜਦੋਂ ਇਨਸਾਨ ਜਿੱਥੇ ਪੈਦਾ ਹੁੰਦਾ, ਉਹਨੂੰ ਉਸ ਧਰਤੀ ਦੇ ਨਾਲ ਮੁਹੱਬਤ ਹੁੰਦੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਹੋਣੀ ਵੀ ਚਾਹੀਦੀ ਹੈ। ਵਫਾਦਾਰ ਹੋਣਾ ਚਾਹੀਦਾ ਬੰਦਾ ਆਪਣੀ ਮਿੱਟੀ ਦਾ। ਸੋ ਇਹ ਮੋਟੇ-ਮੋਟੇ ਕਾਰਨ ਹੈ ਪਲਾਇਨ ਦੇ ਜਿਹੜੇ ਵਿਦੇਸ਼ ਜਾਣ ਦੇ ਜਿਹੜੇ ਆ, ਇਹ ਨਾ ਇਹ ਰੁਕਣੇ ਹੈ, ਨਾ ਇਹ ਘਟਣੇ ਆ, ਘੱਟ ਵੱਧ ਹੋ ਸਕਦੇ ਹੈ ਹਮੇਸ਼ਾ। ਜਿੱਥੇ ਵੀ ਇਨਸਾਨ ਹੈਗਾ, ਅਗਰ ਤਰੱਕੀ ਕਰਨਾ ਤੇ ਉਹਨੂੰ ਪੈਤਰਿਕ ਘਰ ਤੋਂ ਬਾਹਰ ਨਿਕਲ ਕੇ, ਚਾਹੇ ਦੇਸ਼ ਹੈ ਚਾਹੇ ਵਿਦੇਸ਼ ਹੈ, ਜਾ ਕੇ ਆਪਣੀ ਕਿਸਮਤ ਜਿਹੜੀ ਅਜਮਾਉਣੀ ਚਾਹੀਦੀ ਹੈ। ਅੱਠ ਦਸ ਸਾਲ ਮਿਹਨਤ ਕਰਕੇ ਸੰਪੂਰਨ ਮਨੁੱਖ ਬਣਨਾ ਚਾਹੀਦਾ ਹੈ। ਉਸ ਤੋਂ ਬਾਅਦ ਫਿਰ ਜੋ ਮਰਜ਼ੀ ਕਰੇ, ਕਿਉਂਕਿ ਜਿਹੜੀ ਚੰਗਾ ਜੀਵਨ ਜਿਹੜਾ ਹੈ ਉਹ ਸਿਰਫ ਤੇ ਸਿਰਫ ਉਹ ਫਰੀਡਮ ਤੋਂ ਆਉਂਦਾ ਹੈ। ਫਰੀਡਮ ਆਉਂਦੀ ਹੈ ਪੈਸੇ ਹੋਣਗੇ ਤੇ। ਪੈਸਾ ਤਾਂ ਆਉਂਦਾ ਜੇ ਮਿਹਨਤ ਕਰੋਗੇ, ਕੰਮ ਕਰੋਗੇ ਤੇ। ਧੰਨਵਾਦ ਦੋਸਤੋ ਟਾਈਮ ਕੱਢਣ ਵਾਸਤੇ। ਚੰਗਾ ਲੱਗਾ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਨਾ, ਯਾਰਾਂ ਮਿੱਤਰਾਂ ਨੂੰ ਫਾਰਵਰਡ ਕਰਨਾ, ਕੋਈ ਸੁਝਾਅ ਤੇ ਕਮੈਂਟ ਜ਼ਰੂਰ ਕਰਨੇ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਕਲਾ ਭਲਾ ਕਰੇ। ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਸਤਿ ਸ੍ਰੀ ਅਕਾਲ।